ਸਤਿ ਸ਼੍ਰੀ ਅਕਾਲ ਜੀ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਆ ਵਿੱਚ ਬਾਈ ਜੀ ਸਿਆਣੇ ਬੰਦੇ ਬਹੁਤ ਨੇਗੇ, ਸ਼ਹਿਰਾਂ ਦੇ ਲਾ ਲਓ, ਪਿੰਡਾਂ 'ਚ ਵੀ ਹੁੰਦੇ ਨੇ ਕਈ ਜਿਹੜੇ ਜਮੀ ਵਿਹਲੇ ਹੁੰਦੇ ਨੇ, ਜਿਹੜੇ ਜਦੋਂ ਵੋਟਾਂ ਆਉਂਦੀਆਂ ਨੇ ਜਾਂ ਕੋਈ ਆਪਾਂ ਕੋਈ ਚੰਗਾ ਕੰਮ ਕਰ ਰਹੇ ਹੁੰਦੇ ਆ, ਉਹ ਦੂਜੇ ਪਾਸੇ ਹੁੰਦੇ ਹੁੰਦੇ ਨੇ, ਮਾੜੇ ਪਾਸੇ ਹੁੰਦੇ ਹੁੰਦੇ ਨੇ ਉਹ। ਜੇ ਕਿਸੇ ਦਾ ਭਲਾ ਹੋ ਰਿਹਾ ਹੋਵੇ ਤਾਂ ਉਹ ਦੂਜੇ ਪਾਸੇ ਹੁੰਦੇ ਨੇ। ਸਿੱਕੇ ਦਾ ਦੂਜਾ ਪਹਿਲੂ ਹੁੰਦਾ ਜਿਹੜਾ ਕਦੇ ਜਦੋਂ ਕਿਸੇ ਕਣੀ ਆ ਜੇ ਤਾਂ ਉਹਦੀ ਜ਼ਿੰਦਗੀ ਖਰਾਬ ਕਰ ਦਿੰਦਾ। ਉਹੋ ਜਿਹੇ ਬੰਦੇ ਉਹ ਕਹਿੰਦੇ ਵੀ ਜੀਰੀ ਲਾ ਰਹੇ ਨੇ ਕਿਸਾਨ, ਇੰਨਾ ਪਾਣੀ ਖਤਮ ਹੋ ਜਾਊਗਾ, ਇਹਨਾਂ ਬਾਰੇ ਕਿਉਂ ਨਹੀਂ ਬੋਲਦੇ? ਉਹ ਬਾਈ ਜੀ, ਬੋਲਾਂਗੇ ਤਾਂ ਜੇ ਕੋਈ ਨੁਕਸਾਨ ਕਰਦੇ ਹੋਣ। ਜਦੋਂ ਪਿਛਲੀ ਵਾਰੀ ਜੀਰੀ ਲਾਈ ਆ ਨਾ, ਜਦੋਂ ਸਰਕਾਰ ਨੇ ਕਹਿ ਕੇ ਸੱਬੀ ਲਵਾਈ ਤੀ, ਸਭ ਤੋਂ ਜ਼ਿਆਦਾ ਚੰਘਿਆੜਾਂ ਸ਼ਹਿਰਾਂ ਚੋਂ ਪਈਆਂ ਤੀਆਂ। ਕਿਸਾਨ ਤਾਂ ਫੇਰ ਵੀ ਹਜੇ ਕਹਿੰਦਾ ਸੀ ਕੋਈ ਨਾ, 10 ਦਿਨ ਲੇਟ ਵਿਕ ਜੂਗੀ, ਕੱਲ੍ਹ ਨੂੰ ਵਿਕ ਜੂ, ਪਰਸੋਂ ਨੂੰ ਵਿਕ ਜੂ, ਵੀ ਕਦੇ ਤਾਂ ਵਿਕੂਗੀ, ਘਰੇ ਤਾਂ ਰੱਖਣ ਲੱਗਿਆ ਉਹ। ਸਭ ਤੋਂ ਜ਼ਿਆਦਾ ਰੌਲਾ ਸੈਲਰਾਂ ਵਾਲਿਆਂ ਨੇ ਪਾਇਆ ਸੀਗਾ, ਵੱਡੇ ਕਾਰਪੋਰੇਟ ਘਰਾਣਿਆਂ ਨੇ ਪਾਇਆ ਸੀ ਵੀ ਇਹਦਾ ਐਂ ਹੁੰਦਾ ਜੀ, ਇਹਦਾ ਜ਼ਿਆਦਾ ਸੁੱਕ ਜਾਂਦੀ ਆ ਜੀ, ਇਹ ਸਾਡੇ ਪੱਲੇ ਨਹੀਂ ਪੈਂਦਾ ਜੀ ਕੁਛ। ਠੀਕ ਆ, ਤੇ ਜੇ ਜੀਰੀ ਲਾਉਣੀ ਬੰਦੇ ਕਰਤੀ, ਤੁਸੀਂ ਐਂ ਦੇਖ ਲਓ ਵੀ ਕੀ ਬਣੂਗਾ। ਆ ਜਿਹੜਾ 10-15% ਕੰਮ ਚੱਲਦਾ ਨਾ, ਬਿਲਕੁਲ ਸਫਾਈ ਹੋ ਜੂਗੀ। ਜੇ ਜੀਰੀ ਲਾਉਣੀ ਜਾਂ ਝੋਨਾ ਲਾਉਣਾ ਬੰਦ ਹੋ ਗਿਆ ਨਾ ਪੰਜਾਬ ਦੇ ਵਿੱਚੋਂ, ਜਿਹੜਾ 5-10% ਕੰਮ ਚੱਲ ਰਿਹਾ ਹੈਗਾ, 20% ਚੱਲ ਰਿਹਾ ਹੈਗਾ, ਕਿਸੇ ਵੀਰ ਭਾਈ ਦਾ ਸੈੱਟ ਹੋਇਆ ਹੋਇਆ, ਬੰਦ ਹੋ ਜੂ ਬਿਲਕੁਲ। ਤੁਸੀਂ ਦੂਰ ਨਾ ਜਾਓ, ਦੁੱਧ ਦੀ ਗੱਲ ਲਾ ਲਓ, ਦੁੱਧ ਡੈਰੀ ਫਾਰਮ ਤੇ ਲਾ ਲਓ। ਲੋਕਾਂ ਨੇ ਪਿੰਡਾਂ ਦੇ ਵਿੱਚ 10% ਡੰਗਰ ਰਹਿ ਗਏ ਕੁੱਲ। ਵੱਡੇ ਵੱਡੇ ਪਿੰਡਾਂ ਦੇ ਵਿੱਚ 10% ਡੰਗਰ ਨੇ। ਜੇ 100 ਘਰ ਆਗਾ ਤਾਂ 100 ਮਗਰ 10 ਡੰਗਰ ਹੋਣਗੇ, 100 ਮਗਰ 10। ਅਗਲਾ ਕਹਿੰਦਾ ਆਪਾਂ ਆਪਦੇ ਦੁੱਧ ਪੀਣ ਜੋਗੀ ਰੱਖੀਏ, ਆਪਾਂ ਕਿਉਂ ਹੀ ਗੋਹਾ ਚੱਕੀ ਜਾਈਏ ਇਹਨਾਂ ਦਾ। ਸ਼ਹਿਰਾਂ ਵਾਲਿਆਂ ਨੂੰ ਦੁੱਧ ਨਹੀਂ ਮਿਲ ਰਿਹਾ ਅਸਲੀ। ਉਹ ਅਲੱਗ ਗੱਲ ਆ ਵੀ ਜਿਹੜੀਆਂ ਡੈਰੀਆਂ ਖੁੱਲ੍ਹੀਆਂ ਹੋਈਆਂ ਨੇ, ਉਹਨਾਂ ਤੋਂ ਲੈ ਕੇ ਪੀ ਜਾਂਦੇ ਨੇਗੇ, ਉਹ ਅਲੱਗ ਗੱਲ ਆ। ਪਰ ਜੇ ਆਪਾਂ ਕਹਿ ਦਈਏ ਵੀ ਹਾਂ ਵੀ ਮੈਂ ਚੋ ਕੇ ਲਿਆਇਆ ਜੀ ਮੱਝ ਦਾ, ਉਹ ਦੁੱਧ ਨਹੀਂ ਸ਼ਹਿਰਾਂ ਵਾਲਿਆਂ ਨੂੰ ਮਿਲ ਰਿਹਾ ਕਿਤੇ। ਠੀਕ ਆ, ਉਹ ਜਾਂਚ ਦਾ ਵਿਸ਼ਾ ਲਾ ਲਓ ਜਾਂ ਆਪਣੀਆਂ ਅੱਖਾਂ ਦੇ ਸਾਹਮਣੇ ਨਹੀਂ ਹੈਗਾ। ਹੋ ਸਕਦਾ ਡੈਰੀ ਤੇ ਵੀ ਮੱਝਾਂ ਦੀ ਦੁੱਧ ਆਉਂਦਾ ਹੋਵੇ, ਪਰ ਅਸਲੀ ਨਹੀਂ ਆਉਂਦਾ। ਜੇ ਕਹਿ ਦਈਏ ਆਪਾਂ 8-0 ਵਾਲਾ, 9-0 ਵਾਲਾ, ਵੀ ਜਿਵੇਂ ਆਪਾਂ ਪੀਂਦੇ ਹਾਂ ਘਰਾਂ 'ਚ, ਪਿੰਡਾਂ 'ਚ ਪੀਂਦੇ ਹਾਂ, ਉਹ ਚੀਜ਼ ਨਹੀਂ ਸ਼ਹਿਰਾਂ ਤੱਕ ਪਹੁੰਚਦੀ ਬਾਈ ਜੀ। ਠੀਕ ਆ, ਤੇ ਜੀਰੀ ਲੱਗਣੀ ਬੰਦ ਹੋ ਗਈ, ਕਿੱਥੋਂ ਖਾਓਗੇ ਚੌਲ, ਕਿੱਥੋਂ ਬਣਾਓਗੇ ਖੀਰ?
ਮੈਨੂੰ ਐ ਨਹੀਂ ਸਮਝ ਆਉਂਦੀ ਵੀ ਜਿਹੜੇ ਗੱਲ ਕਰਦੇ ਨੇ ਇਹ ਬੰਦੇ ਜਮੀ ਵੀ ਨਹੀਂ ਸੋਚਦੇ ਇੱਕ ਵਾਰੀ ਵੀ ਯਾਰ ਵੀ ਗੱਲ ਕਿੱਥੇ ਜਾਊਗੀ, ਹਨਾ। ਚੱਕ ਕੇ ਜਿਹੜੀ ਆਈ ਮੂੰਹ 'ਚ ਉਹੀ ਬੋਲ ਦੇਣੀ, ਬਾਅਦ 'ਚੋਂ ਫਿਰ ਜਦੋਂ ਟੋਟੇ ਸੁਣਦੇ ਨੇ ਅਗਲੇ ਤੋਂ ਫਿਰ ਟਿਕ ਜਾਂਦੇ ਨੇਗੇ। ਵੀ ਪਤੰਦਰੋ ਜੇ ਜੀਰੀ ਲਾਉਣੀ ਬੰਦ ਹੋ ਗਈ ਫੇਰ ਉਰੇ ਕੀ ਕੀ ਕਰਨਗੇ ਕੀ ਇਹ? ਹੋਰ ਕੀ ਉਰੇ ਖਸਖਸ ਦੀ ਖੇਤੀ ਕਰਨਗੇ ਇਹ? ਜੀਰੀ ਇਹ ਲਾਉਣਗੇ, ਸਫੈਦਾ ਤੁਸੀਂ ਨਹੀਂ ਲਾਉਣ ਦਿੰਦੇ। ਪਤਾ ਨਹੀਂ ਸਮਝ ਤੋਂ ਬਾਹਰ ਆ ਯਾਰ ਕੀ ਭੈਣ ਚੋ, ਪਤਾ ਨਹੀਂ ਕਿਹੜੇ ਸਕੂਲਾਂ 'ਚ ਪੜ੍ਹ ਕੇ ਆਏ ਨੇ ਇਹ, ਪਤਾ ਨਹੀਂ ਕਿੰਨਾ ਕਿੰਨਾ ਕੋਲ ਪੈਸਾ ਗਾ। ਗੱਲਾਂ ਐਂ ਕਰਨਗੇ ਜਿਵੇਂ ਜਿਵੇਂ ਭੈਣ ਚੋਦ ਵੀ ਇਹਨਾਂ ਨੇ ਨਾ ਘਰੇ ਸਾਇੰਟਿਸਟ ਬਿਠਾਏ ਹੋਏ ਨੇ ਵੀ ਉਹਨਾਂ ਨੇ ਸਰਚ ਕਰੀ ਹੈਗੀ ਵੀ ਜੇ ਜੀਰੀ ਲਾ ਲਈ ਤਾਂ ਇੰਨੇ ਬੰਦਿਆਂ ਨੂੰ ਕੈਂਸਰ ਹੋ ਜਾਊਗਾ। ਕੋਈ ਤੁਕ ਵਾਲੀ ਗੱਲ ਤਾਂ ਕਰੋ ਯਾਰ, ਬੰਦੇ ਨੂੰ ਤੁਸੀਂ ਛੇੜਦੇ ਹੋ ਆ ਕੇ, ਕੋਈ ਹਿਸਾਬ ਨਾਲ ਤਾਂ ਛੇੜੋ। ਤਾਂ ਮੈਂ ਹੁਣ ਨਹੀਂ ਕੰਮ 'ਚ ਆ, ਉੱਥੇ ਮੇਰਾ ਦਿਮਾਗ ਉਲਝਿਆ ਹੁੰਦਾ। ਨਹੀਂ ਮੈਂ ਉਹ ਹਿਸਾਬ ਨਾਲ ਇਹਨਾਂ ਨੂੰ ਲਪੇਟਾਂ ਨਾ, ਜਿਵੇਂ ਜਿਵੇਂ ਆਪਾਂ ਕਣਕ ਬੀਜਣ ਤੋਂ ਪਹਿਲਾਂ ਜੇ ਮਾੜੀ ਜੀ ਵੱਧ ਗਿੱਲ ਤੇ ਸਿਹਾਗਾ ਵੱਜ ਜੇ ਕਣਕ ਨਹੀਂ ਹੁੰਦੀ, ਇਹ ਹਿਸਾਬ ਨਾਲ ਸਿਹਾਗਾ ਫੇਰ ਇਹਨਾਂ ਤੇ ਸਾਰੀ ਉਮਰ ਇਹਨਾਂ ਨੂੰ ਗੱਲ ਨਾ ਆਵੇ। ਉਹ ਤਾਂ ਹੁੰਦਾ ਹੀ ਦਿਮਾਗ ਇੰਨਾ ਵੀ ਨਾ ਤਾਂ ਕਿਸੇ ਨੂੰ ਗੁੱਸੇ ਨਾਲ ਬੋਲ ਸਕਦੇ ਆ। ਠੀਕ ਆ ਮੇਰਾ ਵੀਰ, ਮਾੜਾ ਮੋਟਾ ਦੂਰ ਤੱਕ ਹੱਥ ਮਾਰਿਆ ਕਰੋ, ਦੂਰ ਤੱਕ ਗੱਲ ਫੇਰ ਗੱਲ ਕਰਿਆ ਕਰੋ। ਧੰਨਵਾਦ ਜੀ।